ਬਾਬਾ ਹਰਨਾਮ ਸਿੰਘ ਧੁੰਮਾ ਜੀ, ਦਮਦਮੀ ਟਕਸਾਲ ਦੇ 16ਵੇਂ ਮੁਖੀ, ਜਿਹੜੇ ਇੱਥੇ ਅਮਰੀਕਾ ਜਾ ਕੇ ਰਹੇ, ਇੱਥੇ ਫਰੀਮੰਟ ਗੁਰਦੁਆਰੇ ਵੀ ਕਥਾ ਕਰਦੇ ਰਹੇ, ਸਿਆਟਲ ਵੀ ਰਹੇ। ਉਹਨਾਂ ਨੇ ਅਮਰੀਕਾ ਦੀ ਧਰਤੀ ਦਾ ਪਾਣੀ ਪੀਤਾ ਤੇ ਮੈਨੂੰ ਲੱਗਦਾ ਕੁਛ ਇਮਾਨਦਾਰੀ ਉਹਨਾਂ 'ਚ ਸ਼ੁਰੂ ਸ਼ੁਰੂ ਦੇ ਵਿੱਚ ਸੀਗੀ, ਅਮਰੀਕਾ 'ਚ ਰਹਿਣ ਕਰਕੇ, ਇਮਾਨਦਾਰ ਲੋਕਾਂ ਨਾਲ ਵਾਹ ਪੈਣ ਕਰਕੇ ਉਹਨਾਂ ਦਾ। ਤੇ ਉਹਨਾਂ ਨੇ ਜਾ ਕੇ ਇੱਕ ਸਟੇਟਮੈਂਟ ਦਿੱਤੀ ਜਦੋਂ ਉਹਨਾਂ ਦੀ ਦਾੜ੍ਹੀ ਪੂਰੀ ਕਾਲੀ ਸੀ, ਤੇ ਇੰਨੇ 100 ਪੰਨੇ ਗੁਰੂ ਦੀ ਲਿਖਤ ਨਹੀਂ ਆ, ਇਹ ਮਨਮਤੀ ਗ੍ਰੰਥਾਂ ਦਾ, ਅਨਮਤੀ, ਸੌਰੀ, ਅਨਮਤੀ ਗ੍ਰੰਥਾਂ ਦਾ ਉਤਾਰਾ ਹੈ, ਗੁਰੂ ਦੀ ਲਿਖਤ ਨਹੀਂ, ਅਨਮਤੀ ਗ੍ਰੰਥਾਂ ਦਾ ਉਤਾਰਾ ਹੈ। ਕਿਸੇ ਨੂੰ ਵੀਡੀਓ ਚਾਹੀਦੀ ਹੋਵੇ YouTube ਤੇ ਕੱਢ ਸਕਦਾ ਪਈ ਹੈ। ਮਸਕੀਨ ਸਾਹਿਬ ਕਹਿੰਦੇ ਇਹ ਰਿਸ਼ੀ ਵਾਤਸਾਇਨ ਕਾਮ ਸੂਤਰਾ ਗ੍ਰੰਥ ਦਾ ਉਤਾਰਾ ਹੈ। ਇਹ ਸੰਤ ਸਿੰਘ ਮਸਕੀਨ ਜਿਹੜੇ ਉਹਨਾਂ ਨੂੰ ਫੋਲੋ ਕਰਦੇ ਆ, ਉਹ ਕਹਿੰਦੇ ਆ। ਬਾਕੀ ਹੁਣ ਜਿਹੜੀ ਇਹ ਆਪਾਂ ਗੱਲ ਕਰਦੇ ਆ ਆਖਰੀ ਦੇ ਵਿੱਚ ਵੀ ਸੁਧਾਰਨ ਵਾਲੇ ਇਹ ਸਾਰੇ ਹੀ ਆ। ਇਹਨਾਂ ਨੂੰ ਹੀ ਜਿਹੜਾ ਕਵੀ ਰਾਮ ਸ਼ਾਮ ਕਹਿ ਗਏ ਆ ਵੀ ਲਾਂਬਾ ਜੀ ਜਿਹੜੀਆਂ ਭੁੱਲਾਂ ਹੋ ਗਈਆਂ ਸੁਧਾਰ ਦਿਓ, ਹਰਭਜਨ ਸਿੰਘ ਜੀ ਜਿਹੜੀਆਂ ਭੁੱਲਾਂ ਹੋ ਗਈਆਂ ਸੁਧਾਰ ਦਿਓ, Harpal Singh Pannu ਜੀ ਸਾਡੇ ਕੋਲ ਗ੍ਰੰਥ 'ਚ ਹੋ ਗਈਆਂ ਭੁੱਲਾਂ ਤੁਸੀਂ ਸੁਧਾਰ ਦਿਓ। ਸੋ ਇਹ ਹੁਣ ਉਹ ਭੁੱਲਾਂ ਸੁਧਾਰਨ ਤੇ ਲੱਗੇ ਆ। ਪਰ ਜਿਹੜੇ ਪਾਤਸ਼ਾਹ ਨੂੰ, ਜਿਹੜੇ ਮਹਾਂਪੁਰਖਾਂ ਨੂੰ ਅਸੀਂ ਫੋਲੋ ਕਰਦੇ ਆ, ਉਹ ਕਹਿੰਦੇ ਪੰਡਤ ਮੁੱਲਾ ਜੋ ਲਿਖ ਦੀਆ ਛੋੜ ਚਲੇ ਹਮ ਕਛੂ ਨਾ ਲਿਆ। ਏਕੋ ਹੈ ਭਾਈ ਏਕੋ ਹੈ, ਸਾਹਿਬ ਮੇਰਾ ਏਕੋ ਹੈ। ਸੋ ਸਾਡਾ ਇਹਨਾਂ ਦੇ ਨਾਲ ਕੋਈ ਵੱਟ ਬੰਨੇ ਦਾ ਰੌਲਾ ਨਹੀਂ ਆ। ਲਾਂਬਾ ਜੀ ਹੋ ਗਏ, ਹਰਭਜਨ ਸਿੰਘ ਜੀ ਹੋ ਗਏ, ਅਨੁਰਾਗ ਸਿੰਘ ਜੀ ਹੋ ਗਏ, Harpal Singh Pannu ਜੀ ਹੋ ਗਏ, ਬਾਬਾ ਹਰਨਾਮ ਸਿੰਘ ਧੁੰਮਾ ਹੋ ਗਿਆ, ਜਿੰਨੇ ਹੋਰ ਸੰਪਰਦਾਵਾਂ ਦੇ ਨਾਲ ਹੈ, ਸਾਡਾ ਕੋਈ ਵੱਟ ਬੰਨੇ ਦਾ ਰੌਲਾ ਨਹੀਂ। ਪਰ ਜਦੋਂ ਤੁਸੀਂ ਸਾਡੇ ਗੁਰੂ ਦਾ ਕਰੈਕਟਰ ਅਸੈਸੀਨੇਸ਼ਨ ਕਰੋਗੇ, ਸਾਡੇ ਗੁਰੂ ਦੀ ਕਿਰਦਾਰ ਕੁਸ਼ੀ ਕਰੋਗੇ, ਤੇ ਅਸੀਂ ਉਹਦਾ ਜਵਾਬ ਠੋਕ ਕੇ ਦੇਵਾਂਗੇ, ਡਟ ਕੇ ਦੇਵਾਂਗੇ। ਖੁੱਲ੍ਹਾ ਚੈਲੰਜ ਹੈ ਇਹਨਾਂ ਸਾਰਿਆਂ ਨੂੰ, ਜਿਹੜਾ ਮਰਜ਼ੀ ਟਾਈਮ ਤੁਸੀਂ ਚੂਜ਼ ਕਰ ਲਓ, ਸਾਡੇ ਚੈਨਲ ਤੇ ਆ ਜਾਓ, ਅਸੀਂ ਇੱਕ ਸਵਾਲ ਕਰਾਂਗੇ ਤੇ ਉਹਦਾ ਜਵਾਬ ਦਿਓ, ਉਹਨੂੰ ਪੰਨਾ ਕੱਢ ਕੇ ਦੱਸਾਂਗੇ, ਇਹਦਾ ਮਤਲਬ ਦੱਸੋ ਵੀ ਆਹ ਪੰਨਾ ਤੁਹਾਡੇ ਮੂਹਰੇ ਆ ਤੇ ਇਹਦੀ ਤੁਸੀਂ ਵਿਆਖਿਆ ਨਾਲ ਨਾਲ ਸੰਗਤ 'ਚ ਕਰੋ, ਤੇ ਫੇਰ ਗੱਲ ਬਣਨੀ ਆ। ਇੱਦਾਂ ਆਪਣੇ ਆਪ ਕਿਤਾਬਾਂ 'ਚ ਲਿਖ ਕੇ ਤਾਂ ਭੱਜਣ ਨੂੰ ਵੀ ਤਾਂ ਪਿਆਰਾ ਸਿੰਘ ਪਦਮ ਵੀ ਲੈ ਗਿਆ ਵੀ 16, 21, 22 ਤੇ 23 ਚਰਿੱਤਰ ਜਿਹੜੇ ਆ ਗੁਰੂ ਦੀ ਹੱਡ ਬੀਤੀ ਆ। ਸੋ ਇੱਦਾਂ ਲਿਖਣ ਨਾਲ ਕੁਛ ਨਹੀਂ ਹੋਣਾ, ਨਾ ਅਸੀਂ ਮੰਨਦੇ ਆ। ਅਸੀਂ ਸਿਰਫ ਤੇ ਸਿਰਫ ਧੰਨ ਧੰਨ ਸ਼੍ਰੀ ਗੁਰੂ ਗ੍ਰੰਥ ਸਾਹਿਬ ਨੂੰ ਸਮਰਪਿਤ ਆ, ਉਹਦੀ ਬਾਣੀ ਘਰ ਘਰ ਪਹੁੰਚਾਉਂਦੇ ਆ। ਪਰ ਜਦੋਂ ਇਦਾਂ ਦੀਆਂ ਫਾਲਤੂ ਦੀਆਂ ਗੱਲਾਂ ਦੁਬਿਧਾ ਪਾਈ ਜਾਊਗੀ, ਉਹਦਾ ਨਿਖੇੜਾ ਅਸੀਂ ਕਰ ਲਈ। ਇੱਥੇ ਸਾਡੀ ਪੂਰੀ ਟੀਮ ਬੈਠੀ ਆ ਜਿਹੜੀ ਇਹਦਾ ਨਿਖੇੜਾ ਕਰੂਗੀ। ਆਖਰੀ ਵਿੱਚ ਜੇ ਕੋਈ ਭੁੱਲ ਚੁੱਕ ਹੋਵੇ ਖਿਮਾ ਦੇ ਆ, ਬਾਪੂ ਜੀ ਨੇ ਕੋਈ ਇਦਾਂ ਦਾ ਸ਼ਬਦ ਯੂਜ਼ ਕੀਤਾ ਉਹਦੇ ਲਈ ਵੀ ਖਿਮਾ ਦੇ ਜਾਚਕ ਹੈ, ਕਿਉਂਕਿ ਬੰਦੇ ਦੇ ਵਿੱਚ ਜਦੋਂ ਗੁਰੂ ਦੇ ਕਰੈਕਟਰ ਤੇ ਗੱਲ ਆਉਂਦੀ ਆ, ਉਦੋਂ ਜਿਹੜੇ ਕਈ ਬੰਦੇ ਆਪਣਾ ਆਪ ਖੋਹ ਲੈਂਦੇ, ਯਾਰ ਮੇਰੇ ਗੁਰੂ ਤੇ ਇਦਾਂ ਦਾ ਇਲਜ਼ਾਮ ਲੱਗ ਰਿਹਾ, ਇਹ ਤਾਂ ਬੇਸ਼ਰਮ ਲੋਕ ਆ ਜਿਹੜੇ ਕਹਿੰਦੇ ਗੁਰੂ ਦੀਆਂ ਹੱਡ ਬੀਤੀਆਂ। ਪਰ ਅਸੀਂ ਭਰਾਵਾ ਬੇਸ਼ਰਮ ਲੋਕ ਨਹੀਂ ਆ, ਅਸੀਂ ਗੁਰੂ ਦੇ ਨਿਮਾਣੇ ਸਿੱਖ ਆ, ਜਿੰਨੇ ਜੋਗੇ ਹੈਗੇ ਆ ਇਸ ਪਲੇਟਫਾਰਮ ਤੋਂ ਕਰਦੇ ਰਵਾਂਗੇ। ਮੇਰੇ ਵੱਲੋਂ ਸੰਗਤ ਨੂੰ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਐਂਡ 'ਚ ਇਹੀ ਕਹੂੰਗਾ ਵੀ ਬਾਪੂ ਜੀ ਨੇ ਮਾੜੀ ਜਿਹੀ ਗੱਲ ਕੀਤੀ ਆ ਤੇ ਅਸੀਂ ਸਾਰਿਆਂ ਨੂੰ ਇੱਦਾਂ ਲੱਗਿਆ ਵੀ ਇਹ ਬਹੁਤ ਗਲਤ ਗੱਲ ਆ, ਇੱਦਾਂ ਟੀਵੀ 'ਤੇ ਨਹੀਂ ਕਰਨੀ ਚਾਹੀਦੀ। ਪਰ ਮੈਂ ਸੰਗਤ ਨੂੰ ਇਹ ਦੱਸ ਦੇਵਾਂ ਵੀ ਜੋ ਕੁਛ ਇਸ ਗ੍ਰੰਥ 'ਚ ਲਿਖਿਆ ਹੋਇਆ ਉਹਦਾ 1% ਵੀ ਨਹੀਂ ਉਹਨਾਂ ਨੇ ਜਿਹੜੀ ਗੱਲ ਕੀਤੀ ਆ, 1% ਵੀ ਨਹੀਂ, ਇਹ ਤੋਂ 99% ਹੋਰ ਵਿੱਚ ਐਡ ਕਰ ਲਓ ਨਾ, ਉਹ ਕੁਛ ਲਿਖਿਆ ਹੋਇਆ ਉੱਥੇ।
ਤਿਣਕਾ ਮਾਤਰ ਵੀ ਨਹੀਂ।
ਤਾਂ ਹੀ ਮੈਂ ਬਾਰ-ਬਾਰ ਕਿਹਾ ਅਸੀਂ ਸੁਣਾ ਹੀ ਨਹੀਂ ਸਕਦੇ, ਅਸੀਂ ਉਹ ਚਰਿੱਤਰ ਸੁਣਾ ਹੀ ਨਹੀਂ ਸਕਦੇ। ਤੇ ਇਹਨਾਂ ਨੂੰ ਬੇਨਤੀ ਆ ਭਾਈ, ਜੇ ਤੁਸੀਂ ਕਹਿੰਦੇ ਆ ਗੁਰੂ ਸਾਹਿਬ ਦੀ ਹੱਡ ਬੀਤੀ ਆ, ਗੁਰੂ ਸਾਹਿਬ ਨੇ ਲਿਖਿਆ, ਤੇ ਅਸੀਂ ਭੇਜਦੇ ਹਾਂ ਚਰਿੱਤਰ, ਤੁਸੀਂ ਸੁਣਾਓ। ਹਰ ਹਫਤੇ ਇੱਕ ਭੇਜਿਆ ਕਰਾਂਗੇ ਤੁਹਾਨੂੰ, ਸੁਣਾਇਆ ਕਰੋ। ਇਹ ਪਹਿਲਾਂ ਵੀ ਹੋ ਚੁੱਕਾ ਕਈਆਂ ਨਾਲ ਇਹ ਗੱਲ ਵੀ ਭਾਈ ਤੁਸੀਂ ਸੁਣਾਓ ਇੱਥੇ ਗੁਰਦੁਆਰੇ 'ਚ ਜੇ ਤੁਸੀਂ ਕਹਿੰਦੇ ਆ, ਤੇ ਉਦੋਂ ਭੱਜ ਜਾਂਦੇ ਆ ਸਾਰੇ, ਕਿਉਂਕਿ ਸੁਣਾ ਸਕਦੇ ਹੀ ਨਹੀਂ। ਆ ਮਾੜੀ ਜਿਹੀ ਗੱਲ ਕੀਤੀ ਆ ਬਾਪੂ ਜੀ ਨੇ, ਸਾਨੂੰ ਸਾਰਿਆਂ ਨੂੰ ਮਾੜਾ ਲੱਗਾ। ਤੇ ਜਿਹੜੀਆਂ ਗੱਲਾਂ ਉੱਚ ਲਿਖੀਆਂ ਉਹ ਤਾਂ ਪਾਸਕੂ ਵੀ ਨਹੀਂ ਉਹਦੇ, ਜਿਹੜੀ ਉਹਨਾਂ ਨੇ ਗੱਲ ਕੀਤੀ ਆ।
ਤੁਸੀਂ ਇਹ ਦੇਖੋ ਵਰਿੰਦਰ ਭਾਜੀ ਵੀ ਬਾਪੂ ਜੀ ਦੇ ਮਨ 'ਚ ਕਿਤਨਾ ਕ੍ਰੋਧ ਭਰਿਆ ਹੋਊਗਾ ਵੀ ਮੇਰੇ ਗੁਰੂ ਨੂੰ ਯਾਰ ਕੀ ਸਾਬਤ ਕਰ ਰਹੇ ਆ, ਹਨਾ।
ਬਿਲਕੁਲ ਬਿਲਕੁਲ, ਪਰ ਉਹ ਮੈਂ ਕਹਿੰਦਾ ਉਹ ਜੋ ਕਹਿ ਗਏ ਆ ਉਹ ਇਸ਼ਾਰਾ ਆ, ਇਸ਼ਾਰਾ ਮਾਤਰ ਆ ਵੀ ਇਹਦੇ ਵਿੱਚ ਤਾਂ ਇਹ ਤੋਂ ਕਿਤੇ ਕਈ ਗੁਣਾ ਵੱਧ ਅਸ਼ਲੀਲਤਾ ਆ। ਪਹਿਲੇ 700 750 ਪੰਨੇ ਬ੍ਰਾਹਮਣਵਾਦ ਆ ਜਿਹੜਾ ਉਹਨਾਂ ਦੇ ਦੇਵੀ ਦੇਵਤਿਆਂ ਨੂੰ ਪ੍ਰਮੋਟ ਕਰਦਾ, ਤੇ ਮਗਰਲੇ ਜਿੰਨੇ ਹੈਗੇ ਆ ਇੱਕ ਉਹਨੂੰ ਛੱਡ ਕੇ ਜਫਰਨਾਮੇ ਨੂੰ, ਉਹ ਸਾਰਾ ਆ ਗੰਦਮੰਦ ਆ। 600 700 ਪੰਨੇ, 650 ਪੰਨੇ,
ਉਹ 'ਚ ਵੀ ਹਕਾਇਤਾਂ ਵੀ ਇਦਾਂ ਹੀ ਉਹ 'ਚ ਜਫਰਨਾਮੇ ਦੇ ਕੋਲ।
ਹਾਂ ਯਾ ਉਹ ਸਾਰਾ ਆਹੀ ਕੁਛ ਭਰਿਆ ਪਿਆ ਤੁਹਾਡਾ ਅਸ਼ਲੀਲ ਕਹਾਣੀਆਂ, ਤੇ ਅਸੀਂ ਉਹਨੂੰ ਗੁਰੂ ਦੇ ਬਰਾਬਰ ਪ੍ਰਕਾਸ਼ ਕੀਤਾ ਹੋਇਆ, ਤੇ ਭੋਲੇ ਸਿੱਖ ਉਹਨੂੰ ਵੀ ਮੱਥਾ ਟੇਕੀ ਜਾਂਦੇ ਜਿਹੜਾ ਗੁਰਦੁਆਰੇ ਦੋ ਦੋ ਪ੍ਰਕਾਸ਼। ਇਹ ਕਹਿੰਦੇ ਸਾਡਾ ਕੁਛ ਬਣਦਾ ਕਿਉਂ ਨਹੀਂ, ਸਾਡਾ ਕੁਛ ਹੁੰਦਾ ਕਿਉਂ ਨਹੀਂ, ਸਾਡੀ ਕੌਮ ਢਹਿੰਦੀ ਕਲਾ 'ਚ ਕਿਉਂ ਜਾਂਦੀ? ਉਹ ਕਿਵੇਂ ਚੱਲ ਜੂਗੀ ਯਾਰ ਚੱਜ ਦੀ ਕਲਾ 'ਚ? ਤੁਸੀਂ ਢਹਿੰਦੀਆਂ 'ਚ ਹੀ ਜਾਣਾ ਜੇ ਤੁਸੀਂ ਇਹ ਕੰਮ ਕਰਦੇ ਰਹੇ। ਸੋ ਭਾਈ ਕੱਲ੍ਹ ਨੂੰ ਫਿਰ ਹਾਜ਼ਰ ਹੋਵਾਂਗੇ ਚਲੰਤ ਮਸਲੇ ਤੇ ਨਾਲ ਆਸਾ ਕੀ ਵਾਰ ਦੀ ਜਿਹੜੀ ਲੜੀਵਾਰ ਵਿਚਾਰ। ਸਾਡਾ ਦਿਲ ਨਹੀਂ ਕਰਦਾ ਇਹੋ ਜਿਹੇ ਪ੍ਰੋਗਰਾਮ ਕਰਨ ਨੂੰ, ਪਰ ਇਹ ਮਜਬੂਰ ਕਰ ਦਿੰਦੇ ਆ ਜਦੋਂ ਸਾਡੇ ਗੁਰੂ ਤੇ ਲਾਂਛਨ ਲਾਉਂਦੇ ਆ, ਸਾਨੂੰ ਕਰਨੇ ਪੈਂਦੇ ਆ, ਕੋਈ ਹੋਰ ਕੋਈ ਬੋਲਦਾ ਨਹੀਂ।
ਹੋਰ ਕੋਈ ਕਈ ਚੈਨਲ ਆ, ਉਹ ਸਾਰੇ ਪ੍ਰਮੋਟ ਕਰਨ ਵਾਲੇ ਹੀ ਆ, ਉਹਨਾਂ ਨੂੰ ਮਾਈਕ ਮੂੰਹ 'ਚ ਤੁੰਨ ਕੇ ਪੁੱਛੀ ਜਾਂਦੇ।
ਨਹੀਂ ਨਹੀਂ, ਭਾਈ ਪਿੰਦਰਪਾਲ ਵਰਗੇ ਪ੍ਰਚਾਰਕ ਆ, ਕੌਮ ਦੇ ਇੰਨੇ ਸੁਚੱਜੇ ਪ੍ਰਚਾਰਕ ਹੈ, ਮੰਜੀ ਸਾਹਿਬ ਤੋਂ ਟਾਈਮ ਮਿਲਦਾ ਉਹਨਾਂ ਨੂੰ ਕਥਾ ਕਰਨ ਨੂੰ। ਬਹੁਤ ਸਾਰੇ ਪ੍ਰਚਾਰਕ ਏਦਾਂ ਦੇ, ਗਿਆਨੀ ਜਸਵੰਤ ਸਿੰਘ ਸਾਰੇ ਹੈਗੇ। ਇੱਕੋ ਬੋਲੂਗਾ? ਇਹਨਾਂ ਨੇ ਨਹੀਂ ਬੋਲਣਾ ਭਾਈ, ਕਿਉਂਕਿ ਇਹਨਾਂ ਦਾ ਹਲਵਾ ਮੰਡਾ ਚੱਲਦਾ ਇਹਨਾਂ ਦੇ ਗੁਰਦੁਆਰਿਆਂ ਚੋਂ। ਜਿਹੜੇ ਗੁਰਦੁਆਰੇ 'ਚ ਇਹ ਪ੍ਰਕਾਸ਼ ਕੀਤੇ ਆ, ਉੱਥੋਂ ਇਹ ਰੋਟੀ ਖਾਣੀ ਇਹਨਾਂ ਨੇ। ਗੁਰੂ ਤਾਂ ਨਾਂ ਲੈਂਦੇ ਵੀ ਮੈਂ ਗੁਰੂ ਤੋਂ ਰੋਟੀ ਖਾਨਾ, ਇਹ ਤਾਂ ਤੁਹਾਨੂੰ ਬੇਵਕੂਫ ਬਣਾਉਂਦੇ ਆ।
ਬਿਲਕੁਲ।
ਰੋਟੀ ਇਹਨਾਂ ਦੀ ਇਹਨਾਂ ਦੇ ਲੋਕਾਂ ਦੇ ਗੁਰਦੁਆਰਿਆਂ ਤੋਂ, ਜਿੱਥੇ ਆ ਝੂਠ ਪਰੋਸਿਆ ਜਾਂਦਾ, ਇਹਨਾਂ ਦੇ ਡੇਰਿਆਂ 'ਚੋਂ, ਇਹਨਾਂ ਦੇ ਗੁਰਦੁਆਰਿਆਂ 'ਚ ਰੋਟੀ ਚੱਲਦੀ ਇਹਨਾਂ ਦੀ। ਹਾਂਜੀ।
ਚਲੋ ਧੰਨਵਾਦ, ਕੱਲ੍ਹ ਨੂੰ ਮਿਲਦੇ ਹਾਂ। ਵਾਹਿਗੁਰੂ।